ਭਗਵਾਨਤਮਾਨ ਸਰਕਾਰ ਵੱਲੋਂ ਜੋ ਕੱਲ ਟਿੱਪਣੀ ਕੀਤੀ ਗਈ ਹੈ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰੇਂਦਰ ਮੋਦੀ ਜੀ ਲਈ ਬਹੁਤ ਹੀ ਨਿੰਦਣਯੋਗ ਹੈ ਉਹਨਾਂ ਨੇ ਬਹੁਤ ਪੱਦੀ ਸ਼ਬਦਾਂ ਵਾਲੀ ਯੂਜ਼ ਕੀਤੀ ਅਸੀਂ ਇਸ ਗੱਲ ਦਾ ਰੋਸ ਪ੍ਰਗਟਾਵਾ ਕਰਦੇ ਹਾਂ ਤੇ ਆਉਣ ਵਾਲੇ ਟਾਈਮ ਦੇ ਵਿੱਚ ਜੇ ਉਹਨਾਂ ਨੇ ਕੋਈ ਐਸਾ ਕਦਮ ਦੁਆਰਾ ਚੁੱਕਿਆ ਤਾਂ ਅਸੀਂ ਉਹਨਾਂ ਦੇ ਘਰਾਂ ਦਾ ਘਰਾਉਪ ਵੀ ਕਰਾਂਗੇ ਟਿੱਪਣੀ ਕੀਤੀ ਹੈ ਭਗਵਾਨਤਮਾਨ ਜੀ ਨੇ ਇਹ ਬਹੁਤ ਨਿੰਦਾਯੋਗ ਹੈ ਤੇ ਇਹਨਾਂ ਨੇ ਇੱਕ ਗ੍ਰਹਿ ਮੰਤਰੀ ਜੋ ਸਾਡੇ ਦੇਸ਼ ਦੇ ਹੈਗੇ ਉਹਨਾਂ ਲਈ ਵੀ ਬਹੁਤ ਗਲਤ ਟਿੱਪਣੀ ਕੀਤੀ ਹੈ ਤੇ ਖੋਤਾ ਆਪ ਇਹ ਜਿਹਾ ਨੇ ਕਿ ਸ਼ਰਾਬ ਨਾਲ ਸਾਰਾ ਨੇ ਲੀਟਰ ਰੰਦੇ ਆ ਤੇ ਬਾਹਰ ਜਾਂਦੇ ਨੇ ਕੰਟਰੀ ਤੋਂ ਤੇ ਇਹਨਾਂ ਜਹਾਜ਼ ਤੋਂ ਵੀ ਬਾਹਰ ਕੱਢ ਦਿੱਤਾ ਜਾਂਦਾ ਸਾਡੇ ਭਵਨਤਮਾਨ ਦੀ ਸੀਐਮ ਨੂੰ ਤੇ ਸਾਡੇ ਪਰਦੇਸ ਦੇ ਪ੍ਰਧਾਨ ਮੰਤਰੀ ਲਈ ਇਹੋ ਜਿਹੀ ਟਿੱਪਣੀ ਕਰ ਰਹੇ ਨੇ ਤੇ ਗ੍ਰਹਿ ਮੰਤਰੀ ਵੀ ਐਹੀ ਟਿੱਪਣੀ ਕਰ ਰਿਹਾ ਬਹੁਤ ਨਿੰਦਾਯੋਗ ਹੈ ਅਗਰ ਇਹ ਅੱਗੇ ਤੋਂ ਐਹੀ ਜਿਹੀ ਟਿੱਪਣੀ ਕਰਦੇ ਨੇ ਤਾਂ ਅਸੀਂ ਇਹਨਾਂ ਦੇ ਘਰਾਂ ਦਾ ਘਰਾਓ ਕਰਾਂਗੇ ਤੇ ਨਾਲ ਹੀ ਨਾਲ ਇਹ ਧਰਨਾ ਪ੍ਰਦਰਸ਼ਨ ਪੂਰੇ ਪੰਜਾਬ ਲੈਵਲ ਤੇ ਅਸੀਂ ਕਰਦੇ ਜਾਵਾਂਗੇ ਗ੍ਰਹਿ ਮੰਤਰੀ ਨੂੰ ਕੀ ਕਿਹਾ ਉਹਨਾਂ ਨੇ ਗ੍ਰਾਮ ਮੰਤਰੀ ਨੂੰ ਇਹ ਕਹੇ ਕਿ ਇਹ ਗੁਜਰਾਤ ਸਟੇਟ ਦੇ ਵਿੱਚੋਂ ਤੜੀਪਾਰ ਕਿਤੇ ਹੋਏ ਨੇ ਕਿਵੇਂ ਤੱਕ ਤੜੀਪਾਰ ਕੀਤੇ ਹੋਏ ਸੀ ਇਹਨਾਂ ਦਾ ਆਪ ਦਾ ਪੁੱਛੋ ਤੁਸੀਂ 2027 ਤੋਂ ਆ ਦੇਖਿਓ ਸਰਕਾਰ ਇਹਨਾਂ ਦੀ ਜਾਣੀ ਤੇ ਸਾਰੀ ਤੜੀਪਾਰ ਹੋ ਜਣੇ ਆਉਣ ਵਾਲੇ ਟਾਈਮ ਦੇ ਵਿੱਚ ਸਿਆਣਾ ਦੀ ਕਹਾਵਤਾਂ ਕੋਈ ਇੱਕ ਗੱਲ ਕਹਿੰਦੇ ਹੁੰਦੇ ਨੇ ਜਿੰਨਾ ਕਦ ਹੁੰਦਾ ਉਹਨਾ ਬੋਲਣਾ ਚਾਹੀਦਾ ਦੇਖੋ ਨਾ ਪਣਾਉਡਾ ਕਾਦਾ ਨਾ ਭਗਵਾਨ ਤੁਮਨ ਜੀ ਦਾ ਕਾਦਾ ਕਿੱਥੇ ਗ੍ਰਹਿ ਮੰਤਰੀ ਕਿਤੇ ਇੱਕ ਜ਼ਰਾ ਵੀ ਆਦਮੀ ਉਹਨਾਂ ਦੇ ਖਿਲਾਫ ਦੇਖੋ ਨਾ ਕਿੰਨੇ ਘਟ ਗਿਆ ਲਬਜ ਬੋਲਦਿਆਂ ਉਹਨਾਂ ਇਹਨੂੰ ਇਹ ਸੋਚਣਾ ਚਾਹੀਦਾ ਵੀ ਉਹ ਕਿੱਥੇ ਤੇ ਮੈਂ ਕਿੱਥੇ ਦੱਕ ਕੇ दारू ਦੇ ਨਾਲ ਬੋਲ ਨਹੀਂ ਜਾਂਦਾ ਉਹਦੇ ਖਿਲਾਫ ਕੋਈ ਚੰਗੀ ਗੱਲ ਆ ਫਿਰ ਦੇਖੋ ਪ੍ਰਧਾਨ ਮੰਤਰੀ ਸਾਹਿਬ ਨੇ ਦੇਸ਼ ਨੂੰ ਕਿੱਥੇ ਤੀ ਕਿੱਥੇ ਖੇਚ ਕੇ ਲੈ ਗਈ ਉਹਨਾਂ ਨੇ ਖਿਲਾਫ ਬੋਲਦੇ ਨੇ ਉਹਦੇ ਰੋਸ ਦੇ ਵਿੱਚੋਂ ਅਸੀਂ ਅੱਜ ਇਹ ਉਹਦਾ ਪੁਤਲਾ ਫੁਕਿਆ ਅਸੀਂ ਇਹਨੂੰ ਅੱਗੇ ਨੂੰ ਤੜਨਾ ਵੀ ਕਰਦੇ ਅੱਜ ਤੇਰਾ ਪੁਤਲਾ ਫੁਕਿਆ ਬਾਅਦ ਨੂੰ ਅਸੀਂ ਸਾਡੀ ਬੀਜੇਪੀ ਪੰਜਾਬ ਦੇ ਵਿੱਚ ਇਹਦੇ ਖਿਲਾਫ ਧਰਨੇ ਵੀ ਦਊ ਕਿੰਨਾ ਸੱਤ ਉਹ ਇਹਦੀ ਓਨੀ ਵਿਰੋਧਤਾ ਕਰਾਂਗੇ ਅੱਗੇ ਨੂੰ ਅਸੀਂ ਇਹਨੂੰ ਕਹਿਣਾ ਵੀ ਤੂੰ ਸੀਐਮ ਆ ਜੇ ਤੈਨੂੰ ਆਪ ਦੀ ਇੱਜ਼ਤ ਤਾਂ ਨਹੀਂ ਹੈਗਾ ਤਾਂ ਸੀਐਮ ਰੀਚਾਰਡ ਨੂੰ ਇਹ ਦੇਖ ਲਵੇ ਬਾਦਲ ਸਾਹਿਬ ਦੀ ਇੰਟਰਵਿਊ ਵਿੱਚ ਸੁਣੀ ਉਹਨੂੰ ਕਾਂਗਰਸ ਦਾ ਸਾਡਾ ਐਮਐਲਏ ਕਹਿੰਦਾ ਕਹਿੰਦਾ ਬਾਦਲ ਸਾਹਿਬ ਇੱਕ ਮੇਰੀ ਸੜਕ ਦਾ ਟੋਟਾ ਬਾਦਲ ਸਾਹਿਬ ਕਹਿੰਦੇ ਗੱਲ ਸੁਣ ਕਹਿੰਦੇ ਭਰਾਵਾ ਮੈਂ ਤਾਂ ਸੋਤੋ ਕਰੇ ਭੱਜਿਆ ਹੀ ਨਹੀਂ ਯਾਰ ਤੁਹਾਡੇ ਦਾਦਿਆਂ ਨਾਲ ਮੈਂ ਰੋਟੀਆਂ ਖਾਂਦਾ ਰਹਿਆ ਕਿ ਆ ਜਾ ਬਰੇ ਹੱਥ ਨਾਲ ਪਾਲਾ ਇਹਨੂੰ ਇਹ ਕ ਮੰਤਰੀ ਕਹਿੰਦਾ ਕਹਿੰਦਾ ਜੀ ਮੇਰੇ ਦਾਦਾ ਕਰਕੇ ਕਿ ਟੋਟਾ ਇਹ ਰਾਜ ਹਾਲ ਥੋੜੀ ਟੋਟੇ ਬਣਾਉਣ ਬਾਅਦ ਵੀ ਮੇਰੇ ਕੋਲ ਸਮਾਂ ਇਹ ਬੰਦੇ ਨੂੰ ਪਤਾ ਹੀ ਨਹੀਂ ਇਹਦਾ ਸਾਡੀ ਪਬਲਿਕ ਨੂੰ ਪਤਾ ਨਹੀਂ ਕੀ ਦੇਖਿਆ ਕੀ ਨਹੀਂ ਮੁੱਖ ਮੰਤਰੀ ਬਣ ਗਿਆ ਮੁੜ ਕੇ ਤਾਂ ਇਹਦੀਆਂ ਦੋ ਸੀਟਾਂ ਨਹੀਂ ਆਉਣਗੀਆਂ ਭਾਜਪੀ ਦੀ ਸਰਕਾਰ ਆਉ ਵੇਰੇ ਨੂੰ ਸਮਝਾ ਦੱਸਾਂਗੇ ਕਿ ਕਿਹੜੇ ਬਾ ਮੂੰਗੀ ਪਿੱਕਦੀ ਆ ਉਹਨਾਂ ਦੀ ਫਿਲਮ ਨੂੰ ਕਿਵੇਂ ਦੇਖਦੇ ਹੋ ਰੋ ਖਲਾਈ ਤੇ ਗੁਜ਼ਾਰ ਕੇ ਦੇਖੋ ਜੀ ਜਿਹੜੀਆਂ ਫਿਲਮਾਂ ਨੇ ਨਾ ਉਹ ਐਕਟਰ ਨੇ ਉਹਨਾਂ ਨੂੰ ਇਹਨਾਂ ਨੇ ਕਹਿਣਾ ਦੇਸ਼ ਦਰੋ ਉਹਨਾਂ ਦੀ ਇਹ ਲਾਈਨ ਹੀ ਨਹੀਂ ਹੈਗੀ ਪਹਿਲਾਂ ਤਾਂ ਕੈਕਟਰ ਨੇ ਉਹਨਾਂ ਨੇ ਮਨੋਰੰਜਨ ਵਾਸਤੇ ਫਿਲਮ ਬਣਾਈਆ ਮੁੰਡੇ ਨੇ ਬਣਾਈ ਤਾਂ ਉਹਦਾ ਵਿਰੋਧ ਤਾਂ ਇਹਨਾਂ ਨੂੰ ਨਹੀਂ ਕਰਨੀ ਚਾਹੀਦੀ ਉਹਨੇ ਕੋਈ ਇਹੋ ਜਿਹਾ ਤਾਂ ਦੇਸ਼ਦਰੋਹ ਦਾ ਕੰਮ ਨਹੀਂ ਕੀਤਾ ਜਿਹਦੇ ਲਈ ਇਹ ਕਹਿੰਦੇ ਨੇ ਵੀ ਇਹਨੇ ਦੇਸ਼ਦਰੋਹ ਦਾ ਕੰਮ ਕਰਿਆ ਠੀਕ ਆ ਉਹਦੀ ਫਿਲਮ ਚੱਲਣੀ ਚਾਹੀਦੀ ਆ ਪ੍ਰਧਾਨ ਮੰਤਰੀ ਭਗਵੰਤ ਮਾਨ ਜੀ ਨੇ ਇੱਕ ਬਹੁਤ ਹੀ ਭੱਤੀ ਜਿਹੜੀ ਸ਼ਬਦਾਬਲੀ ਹੈ ਉਹ ਵਰਤੀ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਦਰਿੰਦਰ ਮੋਦੀ ਜੀ ਦੇ ਲਈ ਉਹਨਾਂ ਨੇ ਕਿਹਾ ਕਿ ਮੋਦੀ ਜੀ ਤਾਂ ਭਾਰਤ ਦੇਸ਼ ਦੇ ਵਿੱਚ ਠਹਿਰਦੇ ਹੀ ਨਹੀਂ ਜਿੰਨਾ ਲੋਕਾਂ ਨੇ ਵੋਟਾਂ ਪਾਈਆਂ ਨੇ ਪਿਤਾ ਵਿਦੇਸ਼ਾਂ ਦੇ ਦੌਰੇ ਤੇ ਹੀ ਰਹਿੰਦੇ ਆ ਮੈਂ ਕਹਿੰਦਾ ਸ਼ਰਮ ਆਉਣੀ ਚਾਹੀਦੀ ਹੈ ਕਿ ਤੁਸੀਂ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਇਸ ਤਰ੍ਹਾਂ ਬੋਲ ਰਹੇ ਹੋ ਇਹਨਾਂ ਨੂੰ ਇੰਨੀ ਸਮਝ ਹੀ ਨਹੀਂ ਹੈ ਇਹਨਾਂ ਨੂੰ ਪਤਾ ਹੀ ਨਹੀਂ ਹੈ ਕਿ ਦੇਸ਼ ਕਿਸ ਤਰ੍ਹਾਂ ਚੱਲਦਾ ਹੈ ਜੇ ਵਿਦੇਸ਼ਾਂ ਦੇ ਨਾਲ ਚੰਗੇ ਸਬੰਧ ਹੋਣਗੇ ਤਾਂ ਹੀ ਜਿਹੜੀ ਦੇਸ਼ ਦੀ ਅਰਥ ਵਿਵਸਥਾ ਉਹ ਮਜ਼ਬੂਤ ਹੋ ਸਕਦੀ ਹੈ ਕਿਉਂਕਿ ਭਾਰਤ ਦੇਸ਼ ਦੇ ਕਾਫੀ ਦੇਸ਼ਾਂ ਦੇ ਨਾਲ ਜਿਹੜੇ ਵਪਾਰਕ ਸਬੰਧ ਨੇ ਉਹ ਚੱਲਦੇ ਨੇ ਤੇ ਉਹਨਾਂ ਦੇਸ਼ਾਂ ਦੇ ਵਿੱਚੋਂ ਵਪਾਰਕ ਦੌਰੇ ਵੀ ਕਰਨੇ ਪੈਂਦੇ ਨੇ ਨਵੀਆਂ-ਨਵੀਆਂ ਨੀਤੀਆਂ ਨੇ ਜਿਹੜੀਆਂ ਭਾਰਤ ਸਰਕਾਰ ਦੁਆਰਾ ਉਹ ਲਾਗੂ ਕਰਨੀਆਂ ਪੈਂਦੀਆਂ ਨੇ ਤੇ ਹਰੇਕ ਦੇ ਦੁੱਖ ਸੁੱਖ ਦੇ ਵਿੱਚ ਵੀ ਖੜਦਾ ਪੈਂਦਾ ਪਰ ਜਿਸ ਤਰ੍ਹਾਂ ਦੀ ਟਿੱਪਣੀ ਭਗਵੰਤ ਮਾਨ ਜੀ ਨੇ ਕੀਤੀ ਹੈ ਉਹ ਬਿਲਕੁਲ ਨਾਨ ਪੋਲੀਟਿਕਲ ਹੈ ਤੇ ਜਿਹੜੇ ਸ਼ਬਦ ਉਹਨਾਂ ਨੇ ਸਾਡੇ ਗ੍ਰਹਿ ਮੰਤ్రਾਲੇ ਲਈ ਵਰਤੇ ਨੇ ਸ਼੍ਰੀ ਅਮਿਤ ਸ਼ਾਹ ਦੇ ਲਈ ਵਰਤੇ ਨੇ ਉਹਨਾਂ ਦੀ ਵੀ ਅਸੀਂ ਸਰੜੇ ਸ਼ਮਤਾ ਦੇ ਵਿੱਚ ਨਿੰਦਾ ਕਰਦੇ ਆ ਇਸੇ ਕਰਕੇ ਅੱਜ ਅਸੀਂ ਜਿਹੜਾ ਭਗਵੰਤ ਮਾਨ ਦਾ ਪਤਲਾ ਜਿਹੜਾ ਉਹ ਭੁਗਿਆ ਤੇ ਇਹ ਪੰਜਾਬ ਸਰਕਾਰ ਦੇ ਲਈ ਸਾਡੇ ਵੱਲੋਂ ਚੇਤਾਵਨੀ ਹੈ ਕਿ ਅਗਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਅਤੇ ਸ਼੍ਰੀ ਅਮਿਤ ਸ਼ਾਹ ਦੇ ਲਈ ਕਿਸ ਕਦੇ ਵੀ ਇਹਨਾਂ ਨੇ ਦੁਬਾਰਾ ਇਸ ਤਰ੍ਹਾਂ ਦੇ ਜਿਹੜੇ ਸ਼ਬਦ ਨੇ ਉਹ ਵਰਤੇ ਤਾਂ ਅਸੀਂ ਇਹਨਾਂ ਦੇ ਜਿਹੜੇ ਹਲਕਿਆਂ ਦੇ ਵਿੱਚ ਵਿਧਾਇਕ ਨੇ ਇਹਨਾਂ ਦੇ ਲੀਡਰ ਨੇ ਉਹਨਾਂ ਦੇ ਘਰਾਂ ਦਾ ਘਰਾਓ ਕਰਾਂਗੇ ਤੇ ਇਹਨਾਂ ਦਾ ਘਰੋਂ ਨਿਕਲਣਾ ਬਾਹਰ ਬੰਦ ਕਰ ਦੇਵਾਂਗੇ ਕਿਉਂਕਿ ਦੇਸ਼ ਦਾ ਪ੍ਰਧਾਨ ਮੰਤਰੀ ਸਭ ਦਾ ਹੀ ਪ੍ਰਧਾਨ ਮੰਤਰੀ ਹੈ ਉਹ ਕਿਸੇ ਕਿਸੇ ਇੱਕ ਵਰਗ ਦਾ ਨਹੀਂ ਕਿਸੇ ਇੱਕ ਪਾਰਟੀ ਦਾ ਨਹੀਂ ਉਹ ਸਾਰਿਆਂ ਦਾ ਪ੍ਰਧਾਨ ਮੰਤਰੀ ਹੈ ਸੋ ਸਾਡਾ ਫਰਜ਼ ਮੰਨਦਾ ਕਿ ਅਸੀਂ ਉਹਨਾਂ ਦਾ ਮਾਨ ਤੇ ਸਤਿਕਾਰ ਕਰੀਏ ਤੇ ਉਹਨਾਂ ਨੂੰ ਸਨਮਾਨ ਮਾਨ ਸਤਿਕਾਰ ਦਈਏ ਪਰ ਜੋ ਭਗਵੰਤ ਮਾਨ ਜੀ ਨੇ ਸ਼ਬਦ ਵਰਤੇ ਨੇ ਉਹਦੇ ਨਾਲ ਸਾਡੇ ਮਨਾਂ ਨੂੰ ਠੇਸ ਪਹੁੰਚੀ ਹੈ ਤੇ ਅੱਜ ਪੂਰੇ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਵੱਲੋਂ ਜਗ੍ਹਾ-ਜਗ੍ਹਾ ਜਿਹੜੇ ਪੁਤਲੇ ਨੇ ਉਹ ਫੂਕੇ ਗਏ ਨੇ ਤੇ ਰੋਸ ਮਜਾਰਾ ਜ ਤੇ ਅਸੀਂ ਭਗਵੰਤ ਮਾਨ ਸਰਕਾਰ ਨੂੰ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਚੇਤਾਵਨੀ ਦੇ ਰਹੇ ਹਾਂ ਕਿ ਅੱਜ ਤੋਂ ਬਾਅਦ ਅਗਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜਾਂ ਮਿਤਸ਼ਾਹ ਦੇ ਲਈ ਇਹਨਾਂ ਨੇ ਦੁਬਾਰਾ ਕੋਈ ਵੀ ਇਸ ਤਰ੍ਹਾਂ ਦੇ ਜਿਹੜੇ ਸ਼ਬਦ ਵਰਤੇ ਤਾਂ ਅਸੀਂ ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਨੇ ਉਹਦੇ ਘਰਾਂ ਦਾ ਘਰਾਓ ਕਰਾਂਗੇ ਓਕੇ ਜੀ ਦਿਲਜੀਤ ਪੁਸ਼ਾਜ ਨੂੰ ਵੀ ਗਦਾਰ ਕਿ ਆ ਗਿਆ ਉਹਦੀ ਫਿਲਮ ਤੇ ਰੋਕ ਲਾਉਣ ਦੀਆਂ ਗੱਲਾਂ ਹੋ ਰਹੀਆਂ ਨੇ ਪਰ ਜਿਹੜਾ ਹਮਲਾ ਉਹ ਮਾਮਾ ਤੋਂ ਬਾਅਦ ਫਿਲਮ ਦੀ ਸ਼ੂਟਿੰਗ ਆ ਜਿਹੜੀ ਹਮਲੇ ਤੋਂ ਪਹਿਲਾਂ ਹੋਈ ਹੈ ਇਸ ਮਸਲੇ ਦੇ ਵਿੱਚ ਜੀ ਅਸੀਂ ਆਪਣੇ ਪੰਜਾਬ ਦੇ ਪੁੱਤ ਦੇ ਨਾਲ ਖੜੇ ਆਂ ਅਸੀਂ ਪੰਜਾਬ ਦੇ ਵਾਰਿਸਾਂ ਤੇ ਅਸੀਂ ਆਪਣੇ ਹਰ ਪੰਜਾਬੀ ਭਰਾ ਦਾ ਸਾਧਨੇ ਦਲਜੀਤ ਦਸਾਂਝ ਇੱਕ ਬਹੁਤ ਹੀ ਮਹਾਨ ਕਲਾਕਾਰ ਨੇ ਤੇ ਪੰਜਾਬ ਦੀ ਮਿੱਟੀ ਨੂੰ ਪਿਆਰ ਕਰਨ ਵਾਲੇ ਇਨਸਾਨ ਨੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰੇ ਆਪਣੇ ਪੰਜਾਬ ਨੂੰ ਪਿਆਰ ਕਰਨ ਵਾਲੇ ਪੰਜਾਬ ਦੇ ਕਲਾਕਾਰਾਂ ਨੂੰ ਪਿਆਰ ਕਰਨ ਵਾਲੇ ਲੋਕਾਂ ਨੂੰ ਕਹਿਣਾ ਕਿ ਫਿਲਮ ਨੂੰ ਵੱਧ ਤੋਂ ਵੱਧ ਦੇਖੋ ਤੇ ਦਲਜੀਤ ਦਸਾਂਝ ਦਾ ਸਾਥ ਦਿਓ